ਇੱਕ ਤੇ ਮੈਂ ਉੱਥੇ ਇਹ ਕਿਹਾ ਸੀ ਵੀ ਕਿਸਾਨਾਂ ਨੂੰ ਬਦਨਾਮ ਕਰਨ ਲੱਗੇ ਹੋਏ ਹੋ, ਇਹ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨਾਂ ਤੋਂ ਮੰਗਾਓ ਤਾਂ ਸਹੀ ਵੀ ਪੋਲਿਊਸ਼ਨ ਕਿੰਨਾ ਆ ਰਿਹਾ ਪਰਾਲੀ ਤੋਂ 15 ਦਿਨ ਜਾਂ 20 ਦਿਨ ਵਾਸਤੇ, 12 ਮਹੀਨੇ ਨਹੀਂ ਆਉਂਦਾ ਉਹ ਸਾਰਿਆਂ ਨੂੰ ਲੋੜ ਨਹੀਂ ਦੱਸਣ ਦੀ। ਤੇ ਉਦੋਂ ਜਦੋਂ ਰਿਪੋਰਟ ਆਈ, ਉਹ 25 ਨਵੰਬਰ ਦੀ ਉਹ ਰਿਪੋਰਟ ਹੈ ਜਿਹਦੇ ਵਿੱਚ ਸਿਰਫ 5% ਪਰਾਲੀ ਦਾ ਕੰਟਰੀਬਿਊਸ਼ਨ ਸੀ। 2019 ਦੀ ਗੱਲ, ਜਿੱਥੇ ਹਊਆ ਬਣਾਇਆ ਸੀ ਪੰਜਾਬ ਤੋਂ ਪੋਲਿਊਸ਼ਨ ਆ ਗਿਆ ਜੀ, ਮਰ ਗਏ ਹੜ ਗਏ। ਮੈਂ ਨਹੀਂ ਕਿਸਾਨ ਨੂੰ ਅੰਦਰ ਦੇ ਦਿਓ, ਕਿਸਾਨ ਅੰਨਦਾਤਾ ਨੂੰ ਅੰਦਰ ਦੇ ਦਿਓ। ਮੈਂ ਤਾਂ ਆਪਣੀ ਉਦੋਂ ਵੀ ਪਟੀਸ਼ਨ 'ਚ ਇਹ ਕਿਹਾ, ਹੁਣ ਫੇਰ ਕਹਿਣ ਲੱਗਿਆ ਕਿ ਤੁਸੀਂ ਜਿਹੜਾ ਖਾਣਾ ਖਾਂਦੇ ਹੋ, ਜਿੰਨੇ ਆਨਰੇਬਲ ਜੱਜਸ ਖਾ ਰਹੇ ਨੇ, ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ ਦਾ ਪਤਾ ਨਹੀਂ ਵੀ ਉਹ ਕਿਹੜਾ ਖਾਣਾ ਖਾਂਦੇ ਆ ਸਪੈਸ਼ਲ ਮੰਗਾ ਕੇ ਬਾਹਰੋਂ, ਤੁਸੀਂ ਉਹਨੂੰ ਚੈੱਕ ਕਰਾ ਲਓ, ਉਹ 'ਚ ਕਿੰਨੇ ਪੈਸਟੀਸਾਈਡਸ ਨੇ, ਕਿੰਨਾ ਉਹਦੇ ਵਿੱਚ ਜ਼ਹਿਰ ਖਾ ਰਹੇ ਹੋ ਤੁਸੀਂ। ਕਿਸਾਨ ਉਗਾਉਂਦਾ ਨਾ, ਉਹਨੂੰ ਕਹੋ ਤੂੰ ਕੋਈ ਸਪਰੇਅ ਨਹੀਂ ਕਰਨੀ, ਕੋਈ ਰਿਓ ਨਹੀਂ ਪਾਉਣਾ, ਤੂੰ ਪੌਸ਼ਟਿਕ ਖਾਣਾ ਦੇਣਾ ਸਾਨੂੰ, ਔਰਗੈਨਿਕ ਦੇਣਾ, ਤੈਨੂੰ 5000 ਜਾਂ 6000 ਰੁਪਈਆ MSP ਦੇਵਾਂਗੇ। 15 ਦਿਨ ਵਾਸਤੇ ਤੁਹਾਨੂੰ ਪੋਲਿਊਸ਼ਨ ਦਿਖਣ ਲੱਗ ਗਿਆ। ਜਿਹੜਾ ਪੋਲਿਊਸ਼ਨ ਦਿਨ ਰਾਤ ਧਰਤੀ ਦੇ ਵਿੱਚ ਬੋਰ ਕਰਕੇ ਜਿੰਨੀਆਂ ਆਹ ਚੱਲਦੀਆਂ ਨੇ ਫੈਕਟਰੀਆਂ ਚੱਲਦੀਆਂ ਨੇ, ਉਹ ਨਹੀਂ ਦਿਖਦਾ ਕਿਸੇ ਨੂੰ। 24 12 ਮਹੀਨੇ ਔਰ 48 ਘੰਟੇ ਫੈਕਟਰੀਆਂ ਚੱਲਦੀਆਂ ਸ਼ਿਫਟਾਂ ਦੇ ਵਿੱਚ, ਜਿਨ੍ਹਾਂ ਦੀਆਂ ਚਿਮਨੀਆਂ ਤੁਸੀਂ ਜਾਂਦੇ ਹੋਏ ਦੇਖ ਲਿਓ, ਉਹ ਪੋਲਿਊਸ਼ਨ ਨਹੀਂ ਦਿਖਦਾ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਸੀ ਜਿਹੜਾ ਝੋਨਾ, ਤੁਹਾਨੂੰ ਝੋਨਾ ਬਹੁਤ ਚੁੱਭਦਾ ਵੀ ਕਿਸਾਨ ਨੂੰ ਇਹ ਅੱਗ ਲਾ ਕੇ ਇਹ ਪੋਲਿਊਸ਼ਨ ਕਰਦਾ, ਉਹਨੇ ਤਾਂ ਪੀਣ ਵਾਲਾ ਪਾਣੀ ਖਤਮ ਕਰਤਾ। ਜਿਹੜਾ ਰਾਜਨੇਤਾ ਹੈ ਜਾਂ ਕੋਈ ਪੋਲੀਟੀਕਲ ਪਾਰਟੀਆਂ ਨੇ ਬੈਠੀਆਂ, ਉਹ ਗਲਤ ਕੰਮ ਕਰ ਰਹੀਆਂ ਜਾਂ ਆਪਣੀ ਡਿਊਟੀ ਪਰਫਾਰਮ ਨਹੀਂ ਕਰਦੀਆਂ, ਉਹਨਾਂ ਨੂੰ ਅੰਦਰ ਦੇਣ ਦੀ ਲੋੜ ਹੈ ਕਿ ਕਿਸਾਨ ਨੂੰ ਅੰਦਰ ਦੇਣ ਦੀ ਲੋੜ ਹੈ? ਕਿਸਾਨ ਨੇ ਤਾਂ ਮਿਹਨਤ ਕਰਨੀ ਹੈ ਦਿਨ ਰਾਤ। ਕਿਸਾਨ ਦੱਸੋ ਕਿਹੜਾ ਬਦਮਾਸ਼ ਹੈ?
ਬਾਗੜੀ ਸਾਹਿਬ, ਜਿਹੜੀ ਗੱਲ ਇਹ ਕਹੀ ਹੈ ਪਰਚੇ ਦੇਣ ਨੂੰ ਲੈ ਕੇ, ਉਹਦੇ 'ਚ ਫਿਰ ਹੁਣ ਕੀ ਰਾਹ ਕੀ ਹੈ ਅੱਗੇ ਦਾ?
ਸਰ ਇਹ ਐਕਟ ਬਣਾਤਾ ਇਹਨਾਂ ਨੇ 2021 ਚ ਵੀ ਉਦੋਂ ਰੌਲਾ ਪਿਆ ਸੀ, ਇਹ act commission for air quality management act ਬਣਿਆ ਹੋਇਆ, ਇਹ ਦੁਬਾਰਾ ਬਣਾਤਾ ਵੀ ਹਾਂ ਕਿਸਾਨਾਂ ਦੇ ਪਰਚੇ ਦੇਣੇ, 1 ਕਰੋੜ ਤੱਕ ਦਾ ਫਾਈਨ, 5 ਸਾਲ ਤੱਕ ਦੀ ਸਜ਼ਾ।
ਉਹ ਕਹਿੰਦੇ ਵੀ ਜਿੰਨਾ ਚਿਰ ਸਖਤਾਈ ਨਹੀਂ ਹੁੰਦੀ ਹਟਣਾ ਨਹੀਂ ਕਿਸੇ ਨੇ।
ਉਹ ਮੈਂ ਤਾਂ ਇੱਕ ਗੱਲ ਕਹਿਣਾ, ਤੁਸੀਂ ਇਹਨਾਂ ਨੂੰ ਕਿਸਾਨ ਚੁੱਭਦੇ ਆ ਸਾਰੇ, ਕਿਸਾਨਾਂ ਨੂੰ ਮਾਰ ਦੋ, ਭੁੱਖੇ ਮਰਨਾ ਸਾਰਿਆਂ ਨੇ। ਮੈਂ ਤੁਹਾਨੂੰ ਇਹ ਗੱਲ ਦੱਸਤੀ ਅੱਜ ਇਹ ਗੱਲ ਕਲੀਅਰ ਕਰ ਦਿੰਦਾ ਮੈਂ ਤੁਹਾਨੂੰ।
ਪਰ ਉਹ ਕਹਿੰਦੇ ਸੁਪਰੀਮ ਕੋਰਟ ਦੇ ਵੱਲੋਂ ਜੇ ਕਹੀਏ ਕਾਫੀ ਸਖਤ ਟਿੱਪਣੀ ਕੀਤੀ ਗਈ ਕਿ ਆਖਰ ਜਦੋਂ ਪਰਾਲੀ ਨੂੰ ਅੱਗ ਲਾਉਣ ਦੀ ਗੱਲ ਹਰ ਵਾਰੀ ਚੱਲਦੀ ਹੈ, ਜਦੋਂ ਸੀਜ਼ਨ ਹੁੰਦਾ ਝੋਨੇ ਦਾ, ਤਾਂ ਉਸ ਨੂੰ ਲੈ ਕੇ ਹਾਲਾਂਕਿ ਪਹਿਲਾਂ ਵੀ ਕਈ ਪਟੀਸ਼ਨਸ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਸੁਪਰੀਮ ਕੋਰਟ, ਉਹਦੇ ਵਿੱਚ ਹੀ ਜੇ ਦੇਖੀਏ ਤਾਂ ਜਦੋਂ ਪਹਿਲਾਂ ਵੀ ਪਰਚੇ ਦਰਜ ਕਰਨ ਦੀ ਗੱਲ ਆਈ ਸੀ ਤਾਂ ਉਸ ਸਮੇਂ ਦੇ ਦੌਰਾਨ ਐਡਵੋਕੇਟ Charanpal Bagri ਦੇ ਵੱਲੋਂ ਇੱਕ ਮੈਟਰ ਹੈ ਜਿਹੜਾ ਸੁਪਰੀਮ ਕੋਰਟ ਲਿਜਾਇਆ ਗਿਆ ਸੀ, ਜਿਹੜਾ ਅੱਜ ਤੱਕ ਜੇ ਕਹੀਏ ਕਿ ਹਜੇ ਕੰਟੀਨਿਊਟੀ ਚੱਲ ਰਿਹਾ ਹੈ। ਸਖਤ ਹੁਕਮ ਜਿਹੜੇ ਪਰਚਾ ਦੇਣ ਨੂੰ ਲੈ ਕੇ ਆਏ, ਤੇ ਆਖਰ ਪਹਿਲੀ ਗੱਲ ਤਾਂ ਉਹ ਹੈ ਕੀ ਨੇ ਪੂਰੇ ਹੁਕਮ, ਤੇ ਦੂਜੇ ਪਾਸੇ ਇਹ ਕਿ ਕੀ ਆਖਰਕਾਰ ਉਹਦੇ 'ਚ ਆਉਂਦੇ ਦਿਨਾਂ ਦੇ ਲਈ ਬਚਾਅ ਹੋ ਪਾਊਗਾ, ਕਿਉਂਕਿ ਸਰਕਾਰ ਨੇ ਵੀ ਇਹ ਗੱਲ ਹੁਣ ਸਪਸ਼ਟ ਕਰੀ ਹੈ ਵੀ ਅਸੀਂ ਵੀ ਚਾਹੁੰਦੇ ਹਾਂ ਵੀ ਪਰਚੇ ਦਰਜ ਨਾ ਹੋਣ ਤੇ ਕੋਈ ਨਾ ਕੋਈ ਰਾਹ ਦੂਜਾ ਕੱਢਿਆ ਜਾਵੇ, ਕਿਉਂਕਿ ਅੰਨਦਾਤਾ ਇੱਕ ਸਮੇਂ ਦੇ ਦੌਰਾਨ ਜੇਕਰ ਅਸੀਂ ਕਿਸਾਨ ਨੂੰ ਅੰਨਦਾਤਾ ਕਹਿੰਦੇ ਹਾਂ ਤਾਂ ਦੂਜੇ ਪਾਸੇ ਉਹ ਕ੍ਰਿਮੀਨਲ ਨਹੀਂ ਹੋ ਸਕਦਾ। ਬਾਗੜੀ ਸਾਹਿਬ, ਦੇਖੀਏ ਪਹਿਲਾਂ ਵੀ ਜਦੋਂ ਪਰਾਲੀ ਨੂੰ ਅੱਗ ਲਾਉਣ ਦੇ ਮਸਲਿਆਂ ਦੇ ਵਿੱਚ ਪਰਚਿਆਂ ਦੀ ਗੱਲ ਆਈ ਸੀ, ਤੁਸੀਂ ਸੁਪਰੀਮ ਕੋਰਟ ਅਪਰੋਚ ਕਰੀ ਸੀ ਤੇ ਉਦੋਂ ਬਾਅਦ ਚ ਰਿਲੀਫ ਮਿਲਿਆ ਸੀਗਾ।
ਜੀ।
ਇਸ ਵਾਰ ਵੀ ਇਹ ਉਹੀ ਮੈਟਰ ਅੱਗੇ ਵਧਿਆ ਹੈ ਜਾਂ ਇਹ ਅਲੱਗ ਤੋਂ ਕਿਸੇ ਮਾਮਲੇ 'ਚ ਸੁਣਵਾਈ ਹੋਈ ਹੈ ਪਹਿਲਾਂ ਤਾਂ?
ਦੇਖੋ, ਇਹ ਬੜਾ ਪੁਰਾਣਾ ਕੇਸ ਚੱਲਦਾ ਹੈ, ਐਨਵਾਇਰਮੈਂਟਲ ਇਸ਼ੂਜ਼ ਦੇ ਸੈਪਰੇਟ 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 ਇਸ਼ੂ ਉਹ 'ਚ ਕਲੱਬ ਹੋਈ ਜਾਂਦੇ। ਸੁਪਰੀਮ ਕੋਰਟ ਦੇ ਵਿੱਚ ਚੱਲਦਾ ਪਿਆ 1985 ਦਾ, ਔਰ ਉਹਦੇ ਵਿੱਚੇ ਪਹਿਲਾਂ ਆਰਡਰ ਹੋਇਆ ਸੀਗਾ 4 ਨਵੰਬਰ 2019 'ਚ, ਤੇ ਫਿਰ 6 ਨਵੰਬਰ ਨੂੰ ਮੈਂ ਅਪੀਅਰ ਹੋਇਆ ਸੀ।
ਹੂੰ
ਤੇ ਉਹੀ ਸੁਪਰੀਮ ਕੋਰਟ ਜਿਹੜੀ ਕਹਿੰਦੀ ਸੀ ਪਰਚੇ ਦਿਓ, ਇਹਨਾਂ ਨੂੰ ਅੰਦਰ ਕਰਿਓ, ਉਹ ਦਲੀਲਾਂ ਸੁਣ ਕੇ, ਗਰਾਊਂਡ ਰਿਐਲਿਟੀ ਸੁਣਨ ਤੋਂ ਬਾਅਦ ਇਹ ਕਿਹਾ ਸੀ ਕਿ ਵੀ 2400 ਰੁਪਈਆ ਪ੍ਰਤੀ ਏਕੜ ਪੰਜਾਬ, ਹਰਿਆਣਾ, ਯੂਪੀ ਜਿੱਥੇ ਜਿੱਥੇ ਦੇ ਕਿਸਾਨ ਨੇ ਉਹਨਾਂ ਨੂੰ ਤੁਸੀਂ ਕੰਪਨਸੇਸ਼ਨ ਦਿਓ।
ਹੂੰ
ਤੇ ਹੁਣ ਫਿਰ ਦੁਬਾਰਾ ਤੋਂ ਇਹੀ ਕਮੈਂਟ ਆਨਰੇਬਲ ਚੀਫ ਜਸਟਿਸ ਦੀ ਕੋਰਟ 'ਚ ਆਣੇ, ਬੜੇ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਬਹੁਤ ਜ਼ਿਆਦਾ। ਰੀਜ਼ਨ ਬੀਇੰਗ ਇਹ ਹੋ ਸਕਦਾ ਪਿਛਲੇ ਆਰਡਰਾਂ ਦਾ ਨਹੀਂ ਪਤਾ ਹੋ ਸਕਦਾ, ਬਟ ਉਹ ਆਰਡਰਾਂ ਤੋਂ ਬਾਅਦ ਜਿਹੜੀ ਡਿਵੈਲਪਮੈਂਟ ਸਬਸੀਕੁਐਂਟ ਸੁਪਰੀਮ ਕੋਰਟ ਦੇ ਵਿੱਚ ਹੋਈ, ਦੋ ਚੀਜ਼ਾਂ ਮੈਂ ਇੱਕ ਮਿੰਟ ਦੇ ਵਿੱਚ ਕਲੀਅਰ ਕਰੂੰਗਾ, then I'm coming to the point. ਇੱਕ ਤੇ ਮੈਂ ਉੱਥੇ ਇਹ ਕਿਹਾ ਸੀ ਵੀ ਕਿਸਾਨਾਂ ਨੂੰ ਬਦਨਾਮ ਕਰਨ ਲੱਗੇ ਹੋਏ ਹੋ, ਇਹ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨਾਂ ਤੋਂ ਮੰਗਾਓ ਤਾਂ ਸਹੀ ਵੀ ਪੋਲਿਊਸ਼ਨ ਕਿੰਨਾ ਆ ਰਿਹਾ ਪਰਾਲੀ ਤੋਂ 15 ਦਿਨ ਜਾਂ 20 ਦਿਨ ਵਾਸਤੇ, 12 ਮਹੀਨੇ ਨਹੀਂ ਆਉਂਦਾ ਉਹ ਸਾਰਿਆਂ ਨੂੰ ਲੋੜ ਨਹੀਂ ਦੱਸਣ ਦੀ।
ਹੂੰ
ਤੇ ਉਦੋਂ ਜਦੋਂ ਰਿਪੋਰਟ ਆਈ, ਉਹ 25 ਨਵੰਬਰ ਦੀ ਉਹ ਰਿਪੋਰਟ ਹੈ ਜਿਹਦੇ ਵਿੱਚ ਸਿਰਫ 5% ਪਰਾਲੀ ਦਾ ਕੰਟਰੀਬਿਊਸ਼ਨ ਸੀ। 2019 ਦੀ ਗੱਲ, ਜਿੱਥੇ ਹਊਆ ਬਣਾਇਆ ਹੋਇਆ ਸੀ ਪੰਜਾਬ ਤੋਂ ਪੋਲਿਊਸ਼ਨ ਆ ਗਿਆ ਜੀ, ਮਰ ਗਏ, ਹੜ ਗਏ।
ਹੂੰ
ਸੋ ਮੈਨੂੰ ਇਹ ਲੱਗਦਾ ਇਹਨਾਂ ਵਾਸਤੇ ਤਾਂ ਕਾਨੂੰਨ ਬਣਾਉਣ ਦੀ ਗੱਲ ਕਰੀ ਜਾ ਰਹੀ ਹੈ ਵੀ ਇਹਨੂੰ ਅੰਦਰ ਭੇਜੋ, ਇਹਨਾਂ ਨੂੰ ਅੰਦਰ ਕਰੋ। ਮੇਰੇ ਅਕੋਰਡਿੰਗਲੀ ਚਾਹੀਦਾ ਇਹ ਹੈ ਜਿਹੜੇ ਕਾਨੂੰਨ ਬਣੇ ਹੋਏ ਨੇ ਨਾ, ਜਿਹੜਾ ਦਿਨ ਰਾਤ ਪੀਣ ਵਾਲਾ ਪਾਣੀ ਪੋਲਿਊਸ਼ਨ ਕਰ ਰਹੇ ਨੇ, ਜਿਹੜੇ ਰਾਜਨੇਤਾ ਬੈਠੇ ਪ੍ਰਾਈਮ ਮਿਨਿਸਟਰ ਜਾਂ ਹੋਰ ਅਲੱਗ-ਅਲੱਗ ਪੋਸਟਾਂ ਤੇ ਬੈਠੇ ਘੱਟ ਗਿਣਤੀਆਂ ਪ੍ਰਤੀ ਆਪਣੀ ਗਲਤ ਆਪਣਾ ਉਹਨਾਂ ਨੂੰ ਜ਼ਹਿਰ ਉਗਲ ਕੇ ਉਹ ਐਨਵਾਇਰਮੈਂਟ ਪੋਲਿਊਟ ਕਰਨਾ ਲੱਗੇ ਹੋਣ, ਉਹਨਾਂ ਨੂੰ ਵੀ ਅੰਦਰ ਭੇਜਣ ਦੀ ਲੋੜ ਹੈ।
ਹੂੰ
ਮੇਰੀ ਇਹ ਮੈਂ ਨਹੀਂ ਕਿਸਾਨ ਨੂੰ ਅੰਦਰ ਦੇ ਦਿਓ, ਕਿਸਾਨ ਅੰਨਦਾਤਾ ਨੂੰ ਅੰਦਰ ਦੇ ਦਿਓ। ਮੈਂ ਤਾਂ ਆਪਣੀ ਉਦੋਂ ਵੀ ਪਟੀਸ਼ਨ 'ਚ ਇਹ ਕਿਹਾ, ਹੁਣ ਫੇਰ ਕਹਿਣ ਲੱਗਿਆ ਕਿ ਤੁਸੀਂ ਜਿਹੜਾ ਖਾਣਾ ਖਾਂਦੇ ਹੋ, ਜਿੰਨੇ ਆਨਰੇਬਲ ਜੱਜਸ ਖਾ ਰਹੇ ਨੇ, ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ ਦਾ ਪਤਾ ਨਹੀਂ ਵੀ ਉਹ ਕਿਹੜਾ ਖਾਣਾ ਖਾਂਦੇ ਆ ਸਪੈਸ਼ਲ ਮੰਗਾ ਕੇ ਬਾਹਰੋਂ, ਤੁਸੀਂ ਉਹਨੂੰ ਚੈੱਕ ਕਰਾ ਲਓ, ਉਹ 'ਚ ਕਿੰਨੇ ਪੈਸਟੀਸਾਈਡਸ ਨੇ, ਕਿੰਨਾ ਉਹਦੇ ਵਿੱਚ ਜ਼ਹਿਰ ਖਾ ਰਹੇ ਹੋ ਤੁਸੀਂ, ਉਹ ਚੈੱਕ ਕਰਾਉਣਾ ਬਣਦਾ।
ਹੂੰ
ਮੈਂ ਮੰਗ ਇਹ ਕਰੀ ਸੀ ਵੀ ਤੁਸੀਂ ਜਿਹੜਾ ਕਿਸਾਨ ਉਗਾਉਂਦਾ ਹੈ ਨਾ, ਉਹਨੂੰ ਕਹੋ ਤੂੰ ਕੋਈ ਸਪਰੇਅ ਨਹੀਂ ਕਰਨੀ, ਕੋਈ ਰਿਓ ਨਹੀਂ ਪਾਉਣਾ, ਤੂੰ ਪੌਸ਼ਟਿਕ ਖਾਣਾ ਦੇਣਾ ਸਾਨੂੰ, ਔਰਗੈਨਿਕ ਦੇਣਾ, ਤੈਨੂੰ 5000 ਜਾਂ 6000 ਰੁਪਈਆ MSP ਦੇਵਾਂਗੇ।
ਹੂੰ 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 ਹੂੰ
ਕਾਨੂੰਨ ਬਣੇ ਜਿਹੜੇ ਬਣਾਉਣ ਵਾਲੇ ਆ ਜਾਂ ਦੇਖਣ ਵਾਲੇ ਨੇ, ਜਿਨ੍ਹਾਂ ਨੂੰ ਕਾਨੂੰਨ ਬਣਾਉਣ ਵਾਸਤੇ ਰੱਖਿਆ, ਜਾਂ ਐਗਰੀਕਲਚਰ ਯੂਨੀਵਰਸਿਟੀਆਂ ਸਾਡੇ 140 ਕਰੋੜ ਭਾਰਤੀਆਂ ਦੇ ਟੈਕਸ ਤੇ ਬੈਠੀਆਂ ਆਪਣੇ ਪੋਸਟ ਤੇ ਪੋਜੀਸ਼ਨ ਨੂੰ ਮਿਸਯੂਜ਼ ਤੇ ਯੂਜ਼ ਨਹੀਂ ਕਰ ਰਹੀਆਂ ਜਿਨ੍ਹਾਂ ਵਾਸਤੇ ਬਣੇ। ਕਿਸਾਨ ਨੂੰ ਤਾਂ ਕੋਈ ਤਨਖਾਹ ਨਹੀਂ ਨਾ ਲੱਗਦੀ, ਜਿੰਨੇ ਆਹ ਹੋਰ ਨੇ, ਚਾਹੇ ਕੋਈ ਇਲੈਕਸ਼ਨ ਕਮਿਸ਼ਨ ਹੁਣ ਤਾਈਆਂ ਕਰਦਾ, ਇਹਨਾਂ ਨੂੰ ਵੀ ਅੰਦਰ ਦੇਣ ਦੀ ਲੋੜ ਹੈ। ਕਿਸਾਨ ਨੂੰ ਦੇ ਲਿਓ ਅੰਦਰ ਤੁਸੀਂ, 15 ਦਿਨ ਵਾਸਤੇ ਤੁਹਾਨੂੰ ਪੋਲਿਊਸ਼ਨ ਦਿਖਣ ਲੱਗ ਗਿਆ। ਜਿਹੜਾ ਪੋਲਿਊਸ਼ਨ ਦਿਨ ਰਾਤ ਧਰਤੀ ਦੇ ਵਿੱਚ ਬੋਰ ਕਰਕੇ ਜਿੰਨੀਆਂ ਆਹ ਚੱਲਦੀਆਂ ਨੇ ਫੈਕਟਰੀਆਂ ਚੱਲਦੀਆਂ ਨੇ, ਉਹ ਨਹੀਂ ਦਿਖਦਾ ਕਿਸੇ ਨੂੰ।
ਫੈਕਟਰੀਆਂ।
24 12 ਮਹੀਨੇ ਔਰ 48 ਘੰਟੇ ਫੈਕਟਰੀਆਂ ਚੱਲਦੀਆਂ ਸ਼ਿਫਟਾਂ ਦੇ ਵਿੱਚ, ਜਿਨ੍ਹਾਂ ਦੀਆਂ ਚਿਮਨੀਆਂ ਤੁਸੀਂ ਜਾਂਦੇ ਹੋਏ ਦੇਖ ਲਿਓ, ਉਹ ਪੋਲਿਊਸ਼ਨ ਨਹੀਂ ਦਿਖਦਾ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਸੀ, ਜਿਹੜਾ ਝੋਨਾ, ਤੁਹਾਨੂੰ ਝੋਨਾ ਬਹੁਤ ਚੁੱਭਦਾ ਵੀ ਕਿਸਾਨ ਨੂੰ ਇਹ ਅੱਗ ਲਾ ਕੇ ਇਹ ਪੋਲਿਊਸ਼ਨ ਕਰਦਾ, ਉਹਨੇ ਤਾਂ ਪੀਣ ਵਾਲਾ ਪਾਣੀ ਖਤਮ ਕਰਤਾ। ਜਿਹੜਾ ਅੰਮ੍ਰਿਤ ਸੀ ਪੀਣ ਵਾਲਾ ਪਾਣੀ, ਉਹ ਇਸ ਝੋਨੇ ਦੀ ਫਸਲ ਨੇ ਖਤਮ ਕਰਤਾ। ਇੱਥੇ ਡਾਈਵਰਸੀਫਿਕੇਸ਼ਨ ਦੀ ਲੋੜ ਹੈ। ਸਰਕਾਰਾਂ ਨੂੰ ਪੁੱਛੇ ਨਾ ਸਰਕਾਰ, ਸੁਪਰੀਮ ਕੋਰਟ ਨੂੰ। ਸੁਪਰੀਮ ਕੋਰਟ ਇੱਕ ਇਹ ਨਹੀਂ, ਜੇ ਕੋਈ ਜਿਹੜਾ ਰਾਜਨੇਤਾ ਹੈ ਜਾਂ ਕੋਈ ਪੋਲੀਟੀਕਲ ਪਾਰਟੀਆਂ ਨੇ ਬੈਠੀਆਂ, ਉਹ ਗਲਤ ਕੰਮ ਕਰ ਰਹੀਆਂ ਜਾਂ ਆਪਣੀ ਡਿਊਟੀ ਪਰਫਾਰਮ ਨਹੀਂ ਕਰਦੀਆਂ, ਉਹਨਾਂ ਨੂੰ ਅੰਦਰ ਦੇਣ ਦੀ ਲੋੜ ਹੈ ਕਿ ਕਿਸਾਨ ਨੂੰ ਅੰਦਰ ਦੇਣ ਦੀ ਲੋੜ ਹੈ? ਕਿਸਾਨ ਨੇ ਤਾਂ ਮਿਹਨਤ ਕਰਨੀ ਹੈ ਦਿਨ ਰਾਤ। ਕਿਸਾਨ ਦੱਸੋ ਕਿਹੜਾ ਬਦਮਾਸ਼ ਹੈ, ਕੀ ਹੈ? ਪ੍ਰਾਪਰਟੀ ਉਨੀ ਓ ਹੈ, ਉਹਦਾ ਇਨਕਮ ਦਿਨ ਪਰ ਦਿਨ ਘਟ ਰਹੀ ਹੈ, ਕਾਸਟ ਆਫ ਲਿਵਿੰਗ ਵੱਧ ਰਿਹਾ, ਇਹਨੂੰ ਕੌਣ ਚੈੱਕ ਕਰੂਗਾ?
ਪਰ ਇਹਦੇ 'ਚ ਹੁਣ ਬਗੜੀ ਸਾਹਿਬ, ਜਿਹੜੀ ਗੱਲ ਇਹ ਕਹੀ ਹੈ ਪਰਚੇ ਦੇਣ ਨੂੰ ਲੈ ਕੇ, ਉਹਦੇ 'ਚ ਫਿਰ ਹੁਣ ਕੀ ਰਾਹ ਕੀ ਹੈ ਅੱਗੇ ਦਾ?
ਸਰ, ਇਹ ਐਕਟ ਬਣਾਤਾ ਇਹਨਾਂ ਨੇ 2021 ਚ ਵੀ, ਉਦੋਂ ਰੌਲਾ ਪਿਆ ਸੀ। ਇਹ act Commission for Air Quality Management Act ਬਣਿਆ ਹੋਇਆ, ਇਹ ਦੁਬਾਰਾ ਬਣਾਤਾ ਵੀ ਹਾਂ ਕਿਸਾਨਾਂ ਤੇ ਪਰਚੇ ਦੇਣੇ, 1 ਕਰੋੜ ਤੱਕ ਦਾ ਫਾਈਨ, 5 ਸਾਲ ਤੱਕ ਦੀ ਸਜ਼ਾ।
ਉਹ ਕਹਿੰਦੇ ਵੀ ਜਿੰਨਾ ਚਿਰ ਸਖਤਾਈ ਨਹੀਂ ਹੁੰਦੀ ਹਟਣਾ ਨਹੀਂ ਕਿਸੇ ਨੇ।
ਉਹ ਮੈਂ ਤਾਂ ਇੱਕ ਗੱਲ ਕਹਿਣਾ, ਤੁਸੀਂ ਇਹਨਾਂ ਨੂੰ ਕਿਸਾਨ ਚੁੱਭਦੇ ਆ ਸਾਰੇ, ਕਿਸਾਨਾਂ ਨੂੰ ਮਾਰ ਦੋ, ਭੁੱਖੇ ਮਰਨਾ ਸਾਰਿਆਂ ਨੇ। ਮੈਂ ਤੁਹਾਨੂੰ ਇਹ ਗੱਲ ਦੱਸਤੀ ਅੱਜ ਇਹ ਗੱਲ ਕਲੀਅਰ ਕਰ ਦਿੰਦਾ ਮੈਂ ਤੁਹਾਨੂੰ।
ਪਰ ਉਹ ਕਹਿੰਦੇ ਵੀ ਸਖਤ ਕਾਰਵਾਈ ਤੋਂ ਬਿਨਾਂ ਨਹੀਂ ਵੀ ਹਟਣਾ ਹੈਗਾ ਕਿਸੇ ਨੇ।
ਮੈਂ ਤਾਂ ਪੈਰਲਲ ਕਰਦਾ, ਕਿਸਾਨਾਂ ਤੇ ਵੀ ਕਰ ਲਓ, ਜਿਹੜੇ ਆਹ ਹੋਰ ਪੋਲਿਊਸ਼ਨ ਹੋ ਰਹੇ ਨੇ, 12 ਮਹੀਨੇ 24 ਘੰਟੇ ਦਿਨ ਰਾਤ ਪੋਲਿਊਸ਼ਨ ਹੋ ਰਿਹਾ, ਉਹ ਨਹੀਂ ਦਿਖਦਾ ਕਿਸੇ ਨੂੰ? ਤੁਹਾਨੂੰ ਪਤਾ ਜਿੱਥੇ ਆਪਾਂ ਵੀ ਖੜੇ ਆ ਜਾਂ ਚਲੋ ਆਪਾਂ ਤਾਂ ਚੰਡੀਗੜ੍ਹ 'ਚ ਇੰਡਸਟਰੀ ਨਹੀਂ ਹੈਗੀ, ਲੁਧਿਆਣੇ 'ਚ ਚੱਲ ਜਾਓ ਜਿੱਥੇ ਇੰਡਸਟਰੀ ਹੈ, ਪਾਣੀ ਕੱਢ ਲਓ, ਚੈੱਕ ਕਰਾ ਲਓ। ਮੈਂ ਇਹ ਗੱਲ ਜੇ ਕਿਸੇ ਤੱਕ ਪਹੁੰਚਦੀ ਹੈ, ਇਹ ਸਾਰੇ ਆਨਰੇਬਲ ਕੋਰਟਸ ਨੂੰ ਜਾਂ ਸਾਡੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਨੂੰ, ਤੁਸੀਂ ਇਹ ਚੈੱਕ ਕਰ ਲਓ ਪੋਲਿਊਸ਼ਨ ਹੁੰਦਾ ਕੀ ਤੋਂ ਆ। ਜਦੋਂ ਤੁਸੀਂ ਪਰਾਲੀ ਦੀ ਗੱਲ ਕਰਦੇ ਹੋ, 2400 ਰੁਪਏ ਪ੍ਰਤੀ ਏਕੜ ਦਾ ਆਰਡਰ ਕਰਾਇਆ ਹੋਇਆ ਮੇਰਾ 2019 ਦਾ, ਹੁਣ ਤੱਕ ਨਹੀਂ ਮਿਲਿਆ ਪੰਜਾਬ ਨੂੰ।
ਦਿੱਤੇ ਪੈਸੇ।
ਹੁਣ ਫਿਰ ਮੈਂ ਕਿਹਾ ਵੀ ਦਬਾ ਦਿਓ 2400 ਰੁਪਏ ਪ੍ਰਤੀ ਏਕੜ। ਜਦੋਂ ਅਸੀਂ ਆ ਮਲਚਰ ਜਿਹੜੇ ਆਹ ਇਹਨਾਂ ਨੇ ਬਣਾਏ ਹੋਏ ਨੇ, ਵੱਡੇ ਵੱਡੇ ਟਰੈਕਟਰ ਲਾ ਕੇ ਚਲਾਵਾਂਗੇ, ਜਦੋਂ ਟਰੈਕਟਰ ਚੱਲੂਗਾ ਉਹਨੂੰ ਪਰਾਲੀ ਨੂੰ ਮਿੱਟੀ 'ਚ ਮਿਲਾਉਣ ਵਾਸਤੇ, ਉਦੋਂ ਪੋਲਿਊਸ਼ਨ ਨਹੀਂ ਹੋਊਗਾ? ਉਹ ਪੋਲਿਊਸ਼ਨ ਦਿਖਦਾ ਨਹੀਂ। ਜਿਹੜਾ ਪਰਾਲੀ ਵਾਲਾ ਪੋਲਿਊਸ਼ਨ ਹੈ ਇਹ ਦਿਖਦਾ ਹੈ, ਔਰ ਇਹ ਚੈਨਲ ਵਾਲੇ ਦਿਖਾਉਣ ਨੂੰ ਬੈਠੇ ਆ ਇਹਨਾਂ ਨੂੰ ਬਹੁਤ ਵੀ ਹਾਂ ਦੂਰ ਤੋਂ ਦਿਖਦਾ ਹੈ ਪੋਲਿਊਸ਼ਨ। ਮੈਂ ਇਹ ਗੱਲ ਕਹਿਣਾ ਕਿ ਪ੍ਰੈਕਟੀਕਲੀ ਤੇ ਗੱਲ ਕਰੀਏ, ਆਪਾਂ ਨੂੰ ਬਹੁਤ ਲੋੜ ਹੈ ਦੇਸ਼ ਨੂੰ ਬਚਾਉਣ ਦੀ, ਨਾ ਕਿ ਅੰਨਦਾਤਾ ਨੂੰ ਅੰਦਰ, ਮਤਲਬ ਸਤਿਕਾਰ ਜੇ ਨਹੀਂ ਸਤਿਕਾਰ ਕਰਨਾ ਤੁਸੀਂ ਅੰਦਰ ਦੇ ਦਿਓ ਚੱਕ ਕੇ। ਕਿੱਥੇ ਜੋ ਕਿੱਧਰੋਂ ਕਿਸਾਨ ਦੀ ਕੀ ਹਾਲਾਤ ਨੇ?
ਪਰ
ਤੁਸੀਂ ਇੱਕ ਕਮਿਸ਼ਨ ਬਿਠਾਓ, ਚੈੱਕ ਕਰੋ ਵੀ ਜਿਹੜਾ ਇੰਡਸਟਰੀਲਿਸਟ ਆ ਉਹ ਅਰਬਾਂ ਖਰਬਾਂ ਪਤੀ ਹੋ ਰਿਹਾ ਕਿ ਕਿਸਾਨ ਕਰਜ਼ਈ ਕਿਉਂ ਹੋ ਰਿਹਾ? ਜੇ ਕਿਸਾਨ ਨੂੰ ਕੋਈ ਇਨਕਮ MSP ਕਿਸਾਨ ਨੂੰ ਨਹੀਂ ਦੇਣੀ, ਕਿਸਾਨਾਂ ਨੂੰ ਅੰਦਰ ਚੱਕ ਕੇ ਕਰ ਦਿਓ, ਅੰਦਰ ਬਾਹਰ ਕਰ ਦਿਓ। ਮੈਂ ਬਿਲਕੁਲ ਇਸ ਆਪਣੇ ਵਿਊ ਦੇ ਨਾਲ ਪੂਰਾ ਲੀਗਲੀ ਜੋ ਬਣਦਾ, ਜੋ ਰਿਕਾਰਡ ਹੈ, ਨਹੀਂ ਕੀਤਾ ਉਹਨੂੰ ਕੰਟੈਸਟ ਕਰਾਂਗੇ।
ਕਿ ਕੀ ਅਗਲੀ ਅੱਗੇ ਰੈਮਡੀ ਕੀ ਰਹੂਗੀ, ਲੀਗਲ ਰੈਮਡੀ?
ਰੈਮਡੀ ਤਾਂ ਹੁਣ ਉੱਥੇ ਹੀ ਜਾ ਰਹੇ ਹਾਂ ਸੁਪਰੀਮ ਕੋਰਟ, ਫਿਰ ਐਪਲੀਕੇਸ਼ਨ ਰੈਡੀ ਕਰੀ ਹੋਈ ਹੈ ਪੂਰੇ ਫਾਈਲ ਕਰਕੇ। ਕਿਸਾਨਾਂ ਲਈ ਤਾਂ ਆਪਣੇ ਪ੍ਰਾਈਵੇਟ ਮੈਟਰ ਕਰਦੇ ਤਾਂ ਕਿਸਾਨਾਂ ਲਈ ਤਾਂ ਲੜਨਾ ਹੀ ਲੜਨਾ, ਲੜਦੇ ਰਹਾਂਗੇ ਐਂਡ ਤੱਕ।
ਪਰ ਜੇ ਹੁਣ ਪਰਚੇ ਦਰਜ ਹੋ ਜਾਂਦੇ ਨੇ, ਵੈਸੇ ਤਾਂ ਮੁੱਖ ਮੰਤਰੀ ਨੇ ਕਹਿਤੀ ਇਹ ਗੱਲ ਵੀ ਅਸੀਂ ਪਰਚੇ ਐਂ ਦਰਜ ਨਹੀਂ ਕਰਾਂਗੇ, ਪਰ ਹਾਂ ਉਹ ਠੀਕ ਹੈ ਵੀ ਸੁਪਰੀਮ ਕੋਰਟ ਦੀ ਗੱਲ ਮੰਨਣੀ ਵੀ ਸਾਡੇ ਵਾਸਤੇ ਇੱਕ ਜੇ ਕਹੀਏ ਕਿ ਕਾਨੂੰਨੀ ਰੂਪ 'ਚ ਜ਼ਰੂਰੀ ਹੈ, ਉਹ ਮੰਨਾਂਗੇ। ਪਰ ਕਹਿੰਦੇ ਅਸੀਂ ਕਿ ਇਹੋ ਜਿਹੀ ਨੌਬਤ ਹੀ ਨਹੀਂ ਆਉਣ ਦੇਵਾਂਗੇ ਕਿ ਆਖਰ ਕੱਲ੍ਹ ਨੂੰ ਕਿਸਾਨ ਤੇ ਪਰਚੇ ਹੋਣ। ਪਰ ਜੇਕਰ ਬਗੜੀ ਸਾਹਿਬ ਹੋ ਜਾਂਦਾ ਪਰਚਾ, ਫਿਰ ਉਹਦਾ ਹੀਲਾ ਕੀ ਬਣੂਗਾ ਇਹ?
ਨਹੀਂ, ਬੇਲੇਬਲ ਅਫੈਂਸ ਆ, ਪਰਚਾ ਹੋ ਗਿਆ ਕਿ ਦੇਖੋ ਜੇ ਪਰਚਾ ਹੋ ਜਾਂਦਾ, ਪਹਿਲਾਂ ਤਾਂ ਹੋਣਾ ਹੀ ਨਹੀਂ ਬਣਦਾ ਪਰਚਾ ਤਾਂ। ਕਿਸਾਨ ਤਾਂ ਇੱਕ ਉਸ ਬੱਸ ਦੀ ਸਵਾਰੀ ਹੈ ਜਿਹਦਾ ਡਰਾਈਵਰ ਸਰਕਾਰ ਹੈ, ਜਿੱਧਰ ਨੂੰ ਮਰਜ਼ੀ ਤੋਰ ਲਓ, ਇਹਨਾਂ ਨੇ ਤਾਂ ਖੇਤਾਂ 'ਚ ਕੰਮ ਕਰਨਾ। ਮੈਂ ਤਾਂ ਕਹਿੰਦਾ ਝੋਨਾ ਖਤਮ ਕਰ, ਝੋਨਾ ਅਸੀਂ ਨਹੀਂ ਲਾਉਣਾ, ਝੋਨਾ ਨਹੀਂ, ਤੁਸੀਂ ਅਲਟਰਨੇਟਿਵ ਕ੍ਰੌਪ ਦਵਾ ਦਿਓ। ਮੈਂ ਚੀਫ ਜਸਟਿਸ ਸਾਹਿਬ ਨੂੰ ਇਹ ਰਿਕੁਐਸਟ ਕਰਦਾ, ਅਸੀਂ ਨਹੀਂ ਝੋਨਾ ਲਾਉਂਦੇ, ਖਤਮ ਕਰੋ ਪੋਲਿਊਸ਼ਨ ਦਾ ਕੰਮ, ਪਾਣੀ ਵੀ ਬਚੂਗਾ ਪੀਣ ਵਾਲਾ। ਅਸੀਂ ਲਿਖ ਕੇ ਇਹਨਾਂ ਨੂੰ ਕਹੋ ਝੋਨੇ ਦੀ ਜਗ੍ਹਾ ਜਿਹੜੀ ਤੁਸੀਂ ਸਾਨੂੰ ਦੱਸਣੀ ਹੈ ਮਿੱਟੀ ਦੇ ਹਿਸਾਬ ਨਾਲ ਵੀ ਆਹ ਆਹ ਜਗ੍ਹਾ ਤੇ ਆਹ ਆਹ ਤੁਸੀਂ ਫਸਲ ਲਗਾਓ, ਅਸੀਂ ਵੀ ਨਹੀਂ ਉਗਾਉਂਦੇ। ਸਰਕਾਰ ਦੱਸ ਦੇ ਕਿਸਾਨਾਂ ਨੂੰ ਵੀ ਤੁਸੀਂ ਆਹ ਏਰੀਏ 'ਚ ਆਹ ਫਸਲ ਲਗਾਉਣੀ ਹੈ, ਤੁਹਾਨੂੰ ਝੋਨੇ ਨਾਲੋਂ ਜ਼ਿਆਦਾ MSP ਦੇਵਾਂਗੇ, ਤੁਹਾਡੀ ਪ੍ਰੋਕਿਉਰਮੈਂਟ ਦੇਵਾਂਗੇ। ਝੋਨੇ ਤੋਂ ਕੀ ਲੈਣਾ? ਝੋਨਾ ਸੌਖਾ ਲੱਗਦਾ ਕਿਤੇ? ਜਿੱਦਣ ਝੋਨਾ ਲੱਗਦਾ ਨਾ, ਵੀਡੀਓ ਲਾਉਂਗਾ ਨਾਲ, ਉੱਦਣ ਦੇਖਿਓ ਕਿੰਨੀਆਂ ਕਿਹੜੇ ਹਿਸਾਬ ਨਾਲ ਮਿਹਨਤ ਕਰਦਾ ਕਿਸਾਨ। ਇਹ ਕਦੇ ਇਦਾਂ ਵੀ ਉਹ ਆਪਣੇ ਆਪ ਲੱਗ ਜਾਂਦਾ? ਕੋਈ ਇੰਸ਼ੋਰੈਂਸ ਨਹੀਂ ਕਿਸਾਨ ਲਈ, ਕੋਈ ਬੋਲ ਨਹੀਂ ਰਿਹਾ, ਕਿਸਾਨਾਂ ਨੂੰ ਖਤਮ ਕਰਨ ਲਈ ਲੱਗੇ ਹੋਏ ਸਾਰੇ। ਸੋ ਲੋੜ ਕਿਸਾਨ ਨੂੰ ਬਚਾਉਣ ਦੀ ਹੈ, ਨਾ ਕਿ ਅੰਦਰ ਦੇਣ ਦੀ ਹੈ। ਇਹ ਚੀਜ਼ਾਂ ਪੂਰੀਆਂ ਮਾਣਯੋਗ ਕੋਰਟ ਦੇ ਸਾਹਮਣੇ ਰੱਖਾਂਗੇ, ਉਹ ਤੋਂ ਬਾਅਦ ਦੇਖਦੇ ਹਾਂ ਵੀ ਕੋਰਟ ਇਹੀ ਗੱਲ ਕਹੂ ਦੁਬਾਰਾ ਜਾਂ ਨਹੀਂ ਕਹੂਗੀ। ਜੇ ਕੋਰਟ ਸੁਣ ਕੇ ਇਹ ਗੱਲਾਂ ਬਿਨਾਂ ਫੈਕਟਸ ਤੋਂ ਹੀ ਆਈ ਹੈ ਨਾ ਫਿਗਰ, ਪੁਰਾਣਾ 2019 ਵਾਲਾ ਕਿਹਨੂੰ, ਮੈਨੂੰ ਨਹੀਂ ਲੱਗਦਾ ਕਿ ਆਨਰੇਬਲ ਚੀਫ ਜਸਟਿਸ ਦੇ ਅੱਗੇ 2019 ਵਾਲਾ ਆਰਡਰ ਦੱਸਿਆ ਹੋਊ।
ਨਹੀਂ, ਫੈਕਟਸ ਪਹਿਲਾਂ ਪੂਰੇ ਨਹੀਂ ਗਏ ਹੋਣਗੇ।
2019 ਤੋਂ ਬਾਅਦ ਜਿੰਨੇ 5 ਆਰਡਰ ਹੋਏ ਨੇ ਵੀ ਇਹਨਾਂ ਨੂੰ ਇਨਸੈਂਟਿਵ ਦੇਣਾ ਬਣਦਾ, ਇਹ ਚੀਜ਼ਾਂ ਦਿੱਤੀਆਂ ਸਰਕਾਰ ਨੇ ਜਾਂ ਨਹੀਂ ਦਿੱਤੀਆਂ? ਸੋ ਕਿਸਾਨ ਨੂੰ ਇੱਕ ਵਿਲਨ ਪੇਸ਼ ਕੀਤਾ ਜਾ ਰਿਹਾ। ਇਹ ਜਿੱਥੋਂ ਵੀ ਕੋਈ ਕੰਮ ਸ਼ੁਰੂ ਹੁੰਦਾ, ਕਿਸਾਨ ਨੂੰ ਵਿਲਨ ਦਿਖਾ ਦੇਣ। This is not a this a democratic country, ਸਾਨੂੰ ਇਹਦੀ ਮਰਿਆਦਾ ਨੂੰ ਬਰਕਰਾਰ ਰੱਖਣਾ ਚਾਹੀਦਾ। That's all.
ਬਿਲਕੁਲ, ਤੁਸੀਂ ਦੇਖੋ ਕਿ ਆਖਰ ਜੇ ਕਹੀਏ ਕਿ ਜਿਸ ਤਰ੍ਹਾਂ ਦੇ ਨਾਲ ਵਕੀਲ ਸਾਹਿਬ ਨੇ ਕਿਹਾ ਕਿ ਦੁਬਾਰੇ ਫੇਰ ਇਸੇ ਮੈਟਰ ਨੂੰ ਲੈ ਕੇ, ਕਿਉਂਕਿ ਇਦੋਂ ਪਹਿਲਾਂ ਵੀ ਜਦੋਂ ਪਰਚੇ ਦਰਜ ਹੋਣ ਦੀ ਗੱਲ ਹੋਈ ਸੀ ਤਾਂ ਉਦੋਂ ਇਹਨਾਂ ਦੇ ਵੱਲੋਂ ਪਟੀਸ਼ਨ ਪਾਈ ਸੀ ਤੇ ਉਦੋਂ ਬਾਅਦ ਚ ਰੋਕ ਲੱਗੀ ਸੀਗੀ। ਹੁਣ ਦੁਬਾਰੇ ਫੇਰ ਕਹਿੰਦੇ ਕਿ ਹੋ ਸਕਦਾ ਕਿ ਫੈਕਟਸ ਨੇ ਜਿਹੜੇ ਉਹ ਕੋਰਟ ਦੇ ਅੱਗੇ ਪੂਰੇ ਨਾ ਗਏ ਹੋਣ, ਕਿਉਂਕਿ ਜਦੋਂ ਜੱਜ ਫੈਸਲਾ ਸੁਣਾਉਂਦੇ ਨੇ ਤਾਂ ਉਹ ਤਮਾਮ ਫੈਕਟਸ ਜਿਹੜੇ ਮੌਕੇ ਤੇ ਮੌਜੂਦ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਫੈਸਲਾ ਸੁਣਾਇਆ ਜਾਂਦਾ। ਕੋਸ਼ਿਸ਼ ਕਹਿੰਦੇ ਦੁਬਾਰੇ ਇਹੀ ਹੈ ਵੀ ਸੁਪਰੀਮ ਕੋਰਟ ਅਪਰੋਚ ਕਰਨ ਲੱਗੇ ਆ ਤੇ ਹੋ ਕਿਤੇ ਨਾ ਕਿਤੇ ਉਮੀਦ ਕੀਤੀ ਜਾ ਸਕਦੀ ਹੈ ਵੀ ਕੋਈ ਵੱਡਾ ਰਿਲੀਫ ਹੈ ਜਿਹੜਾ ਜ਼ਰੂਰ ਮਿਲੂਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।